ਅੱਛਾ ਜੀ।
ਆਹ ਭਾਂਡੇ ਧੋਂਦਾ ਪਿਆ ਭੱਜ ਕੇ।
ਬਸ ਠੀਕ ਹੈ ਜੀ।
ਉਹ ਦੇਤੀ ਮੈਂ, ਮੇਰੀ ਲੈ ਲਓ ਕਾਲੀ ਕਾਲੀ।
ਅੱਛਾ ਜੀ। ਵੀਰ ਜੀ, ਆਪਣਾ ਨਾਮ ਦੱਸ ਕੇ ਔਰ ਕਿਹੜਾ ਵਾਰਡ ਆਪਣਾ?
ਮੇਰਾ ਨਾਮ ਰੋਬਿਨ ਲਵ ਜੀ, ਵਾਰਡ ਨੰਬਰ ਮੈਂ 22 ਤੋਂ, ਆਮ ਆਦਮੀ ਪਾਰਟੀ। ਮੈਨੂੰ ਜੋ ਕਿ ਪੰਜਾਬ ਸਰਕਾਰ, ਸਾਡੇ ਭਗਵੰਤ ਮਾਨ ਜੀ, ਸ਼੍ਰੀ ਰਮਨ ਅਰੋੜਾ ਜੀ, ਦਿਨੇਸ਼ ਢੱਲ ਜੀ ਨੇ ਮੇਰੀ ਡਿਊਟੀ ਵਾਰਡ ਨੰਬਰ 22 'ਚੋਂ ਲਾਈ ਹੈ ਜੀ।
ਤੇ ਤੁਸੀਂ ਆਪਣੇ ਵਾਰਡ ਵਿੱਚ ਪਿਛਲੇ 5 ਦਿਨ ਤੋਂ ਲਗਾਤਾਰ ਅਭਿਆਨ ਚਲਾ ਰਹੇ ਹੋ, ਕੰਪੇਨ ਕਰ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਨਹੀਂ, ਬਹੁਤ ਵਧੀਆ ਸਾਡੇ ਵਾਰਡ ਦੇ ਵਿੱਚ ਮਾਹੌਲ ਬਣਿਆ ਪਿਆ ਵਾ, ਕਿਉਂਕਿ ਇਹ ਜਿਹੜਾ ਨਾ ਵਾਰਡ ਨੰਬਰ 22 ਆ, ਇਹ ਦੋ ਵਾਰਡਾਂ ਨੂੰ ਕੱਟ ਕੇ ਇੱਕ ਵਾਰਡ ਬਣਿਆ ਵਾ, ਨੌਰਥ ਤੇ ਸੈਂਟਰ ਨੂੰ ਕੱਟ ਕੇ। ਇਹਦੇ ਵਿੱਚ ਕੁਛ ਹਿੱਸਾ ਨੌਰਥ ਦਾ ਵਾ ਤੇ ਕੁਛ ਹਿੱਸਾ ਸੈਂਟਰ ਦਾ ਵੀ ਆ, ਤੇ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ ਵਾ, ਕਿਉਂਕਿ ਮੇਰੇ ਤੋਂ ਇਲਾਵਾ ਜਿਹੜੇ ਦੂਸਰੇ ਕੈਂਡੀਡੇਟ ਆ, ਉਹ ਹੈਗੇ ਆ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਆ ਦੋਨੋਂ, ਤੇ ਇੱਥੇ ਮੈਂ ਇੱਥੇ ਦਾ ਵਾ, ਠੀਕ ਹੈ, ਸਾਨੂੰ ਕਾਫੀ ਪਿਆਰ ਮਿਲ ਰਿਹਾ।
ਤੇ ਜਿਸ ਤਰ੍ਹਾਂ ਤੁਸੀਂ ਸੂਰਿਆ ਇਨਕਲੇਵ ਤੇ ਕਹਿ ਰਹੇ, ਉੱਧਰ ਵੀ ਤੁਹਾਡਾ ਆਪਣਾ ਕੰਪੇਨ ਚੱਲ ਰਹੀ ਹੈਗੀ?
ਹਾਂ, ਚੱਲ ਰਹੀ, ਚੱਲ ਰਹੀ ਹੈ ਜੀ। ਸਾਡੀਆਂ ਟੀਮਾਂ ਲੱਗੀਆਂ ਵੀ ਆ ਸਾਰੀ, ਅਸੀਂ ਆਪਸ ਰਲ ਮਿਲ ਕੇ ਕਰ ਰਹੇ ਹਾਂ।
ਤੇ ਤੁਸੀਂ ਜਦੋਂ ਆਮ ਆਦਮੀ ਪਾਰਟੀ ਗਏ ਹੋ, ਉਤੋਂ ਤੁਸੀਂ ਆਪਣੇ ਵਾਰਡ 'ਚ ਕਿਹੜੇ ਕਿਹੜੇ ਕੰਮ ਕਰਵਾਏ ਹੈਗੇ ਜ਼ਿਆਦਾ?
ਪਹਿਲਾਂ ਤਾਂ ਜਿੱਦਾਂ ਮੇਰੇ ਕੋਲ ਜਿਹੜਾ ਵਾਰਡ ਸੀ, ਉੱਥੇ ਮੈਂ ਬਹੁਤ ਹੱਦ ਤੱਕ ਕੰਮ ਕਰਵਾ ਚੁੱਕਾ ਵਾ, ਤੇ ਹੁਣ ਮੈਂ ਜਿਸ ਦਿਨ ਦਾ ਮੈਨੂੰ ਵਾਰਡ ਨੰਬਰ 22 ਦੇ ਵਿੱਚ ਮੇਰੀ ਡਿਊਟੀ ਲੱਗੀ ਆ, ਮੈਂ ਦੇਖਿਆ ਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਸੀਵਰੇਜ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਜਿੱਦਾਂ ਕਿ ਮੇਨ ਦਿੱਕਤ ਹੈ ਸੰਤੋਸ਼ੀ ਨਗਰ, ਅਮਰੀਕ ਨਗਰ, ਤੇ ਇਹਨਾਂ ਦੇ ਵਿੱਚ ਸੀਵਰੇਜ ਦੀ ਜ਼ਿਆਦਾ ਦਿੱਕਤ ਆਉਂਦੀ ਪਈ ਆ, ਤੇ ਕੁਛ ਇੱਥੇ ਪਾਣੀ ਵਾਲੇ ਟਿਊਬਵੈੱਲ ਵੀ ਲੱਗਣ ਵਾਲੇ ਹੈਗੇ ਆ, ਸਫਾਈ ਕਰਮਚਾਰੀਆਂ ਦੀ ਵੀ ਥੋੜ੍ਹੀ ਘਾਟ ਆ, ਤੇ ਇਹਨਾਂ ਚੀਜ਼ਾਂ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਕਰਵਾਵਾਂਗੇ ਆ ਕੇ।
ਤੇ ਤੁਸੀਂ ਇਸ ਵੇਲੇ ਕਿਹੜੇ ਮੁੱਦੇ ਲੈ ਕੇ ਨਾਂ ਦਾ ਆਪਣੇ ਵਾਰਡ 'ਚ ਚੱਲ ਰਹੇ ਹੈਗੇ?
ਜਿੰਨਾ ਕੁ ਮੈਂ ਵਾਰਡ ਘੁੰਮ ਕੇ ਸਰਵੇ ਕਰਕੇ ਦੇਖ ਲਿਆ ਵਾ, ਮੈਨੂੰ ਲੱਗਦਾ ਕਿ ਇੱਥੇ ਇੱਕ ਤਾਂ ਮੈਂ ਆਪਣੇ ਵਾਰਡ ਨੰਬਰ 22 ਦੇ ਵਿੱਚ ਇੱਕ ਮੁਹੱਲਾ ਕਲੀਨਿਕ ਖੁਲ੍ਹਾਉਣਾ ਚਾਹੁੰਦਾ ਵਾਂ, ਤੇ ਕੁਛ ਅਸੀਂ ਇੱਥੇ ਬੱਚਿਆਂ ਦੇ ਖੇਡਣ ਵਾਸਤੇ ਕੋਈ ਪਾਰਕ ਜਾਂ ਕੋਈ ਗਰਾਊਂਡ ਲੈਣਾ ਚਾਹੁੰਦੇ ਹਾਂ, ਦੇਵਾਂਗੇ ਅਸੀਂ ਆਪਣੇ ਵਾਰਡ ਵਾਸੀਆਂ ਨੂੰ। ਤੇ ਕੁਛ ਸ਼ਿਕਸ਼ਾ ਨੂੰ ਦੇਖਦੇ ਹੋਏ ਬੱਚਿਆਂ ਦੇ ਵਾਸਤੇ ਕੋਈ ਸਰਕਾਰੀ ਸਕੂਲ ਜਾਂ ਕੋਈ ਟੀਚਿੰਗ ਸੈਂਟਰ ਜਾਂ ਕੁਛ ਇੱਦਾਂ ਦਾ ਜ਼ਰੂਰ ਖੋਲ੍ਹਾਂਗੇ।
ਤੁਹਾਡੇ ਵਾਰਡ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਤੁਹਾਡੇ ਲਾਗੇ ਬਿਲਕੁਲ ਇੱਕ ਕੂੜੇਦਾਨ ਬਣਿਆ ਹੋਇਆ, ਤੁਸੀਂ ਇਹਨਾਂ ਨੂੰ ਕੁਝ ਕਰੋਗੇ ਇਹਦੇ ਬਾਰੇ?
ਨਹੀਂ, ਚੱਲਦਾ ਵਾ ਜੀ, ਹੁਣ ਪਬਲਿਕ ਦਾ ਕੀ ਕਰੀਏ, ਨਹੀਂ ਰੁਕਦੀ ਹੈਗੀ ਆ, ਪਰ ਜਿੰਨੀ ਕੁ ਸਫਾਈ ਹੁੰਦੀ ਆ ਉਨੀ ਕੁ ਅਸੀਂ ਕਰਵਾਈ ਜਾਂਦੇ ਵੇ ਨਾਲ ਨਾਲ ਹੀ ਜੀ।
ਠੀਕ ਹੈ। ਤੁਸੀਂ ਆਪਣੇ ਕੰਪੀਟੀਟਰ ਕਿਹਨੂੰ ਮੰਨ ਰਹੇ ਇਸ ਵੇਲੇ ਆਪਣੇ ਵਾਰਡ 'ਚ?
ਕੰਪੀਟੀਟਰ ਵਾਲੀ ਤਾਂ ਕੋਈ ਗੱਲ ਹੈ ਨਹੀਂ ਗੀ, ਮੌਜੂਦਾ ਸਰਕਾਰ ਆ, ਲੋਕੀ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੇ ਆ, ਲੋਕਾਂ ਨੂੰ ਪਤਾ ਵਾ ਕਿ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦੇ ਜੇ ਕੌਂਸਲਰ ਆਊਗੇ ਤੇ ਕੰਮ ਫੇਰ ਹੀ ਹੋਣਗੇ ਜੀ।
ਠੀਕ ਹੈ।
ਜੀ।
ਲੋਕਾਂ ਨੂੰ ਕੋਈ, ਤੁਸੀਂ ਹੁਣ 2 ਦਿਨ ਰਹਿ ਗਏ ਹੈਗੇ ਆ, ਤੁਸੀਂ ਕੋਈ ਅਪੀਲ ਕਰਨਾ ਜੀ ਆਪਣੇ ਵਾਰਡ ਦੇ ਲੋਕਾਂ ਨੂੰ?
ਮੈਂ ਤਾਂ ਆਪਣੇ ਵਾਰਡ ਦੇ ਲੋਕਾਂ ਨੂੰ ਔਰ ਪੂਰੇ ਹੀ ਜਿੱਥੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਰਹੇ, ਸਭ ਨੂੰ ਇਹ ਅਪੀਲ ਕਰਨਾ ਚਾਹੁੰਦਾ, ਜਿਨ੍ਹਾਂ ਦੀ ਸਰਕਾਰ ਉਹਨਾਂ ਦੇ ਕੌਂਸਲਰ ਲਿਆਉਂਗੇ ਤੇ ਤੁਹਾਡੇ ਵੱਧ ਚੜ੍ਹ ਕੇ ਕੰਮ ਹੋਣਗੇ ਜੀ।